ਸਿਆਣੇ ਕਹਿੰਦੇ ਆ ਵੀ ਸਵਾਦ ਪਿੱਛੇ ਕੁੱਤੀ ਲਾਹੌਰ ਟੱਪ ਜਾਂਦੀ ਆ। ਉਹੀ ਗੱਲ ਕਰਤੀ ਸਰਬਜੀਤ ਕੌਰ ਨੇ। ਇਹ ਤਾਂ ਸੁਣਿਆ ਸੀ ਵੀ ਜਿਹੜੀ ਬਦ ਚੱਲਣ ਔਰਤ ਹੁੰਦੀ ਹੈ, ਕੰਧਾਂ ਕੋਠੇ ਟੱਪ ਜਾਂਦੀ ਆ, ਪਰ ਇਹ ਤਾਂ ਮਾਂ ਦੀ ਧੀ ਬਾਰਡਰ ਹੀ ਟੱਪ ਗਈ। ਅੱਜ ਤੁਹਾਨੂੰ ਸਰਬਜੀਤ ਕੌਰ ਦਾ ਸੱਚ ਦੱਸਣਾ, ਇਹ ਹੈ ਕੌਣ ਆ, ਕਿਵੇਂ ਇਹ ਪਾਕਿਸਤਾਨ ਦੇ ਬੰਦੇ ਨਾਲ ਸੈਟਿੰਗ ਕਰਦੀ ਆ, ਇਹਦਾ ਪਿਛੋਕੜ ਕੀ ਆ। ਅੱਜ ਤੁਹਾਨੂੰ ਉਹ ਸੱਚ ਦੱਸਣਾ ਜੋ ਅੱਜ ਤੱਕ ਕਿਸੇ ਚੈਨਲ ਨੇ ਤੁਹਾਨੂੰ ਨਹੀਂ ਦੱਸਿਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਕਹਾਣੀ ਬਿਲਕੁਲ ਨਵੀਂ ਆ, ਤਾਜ਼ੀ ਆ। ਤੁਸੀਂ ਬਹੁਤ ਸਾਰੇ ਚੈਨਲਾਂ ਤੇ ਇਹ ਖਬਰ ਸੁਣੀ ਹੋਊਗੀ, ਸਰਬਜੀਤ ਕੌਰ ਨੇ ਪਾਕਿਸਤਾਨ ਜਾ ਕੇ ਵਿਆਹ ਕਰਾ ਲਿਆ। ਪਰ ਅਸਲ ਦੇ ਵਿੱਚ ਸਰਬਜੀਤ ਕੌਰ ਹੈ ਕੌਣ ਆ? ਜਿਹੜੀ ਸਰਬਜੀਤ ਕੌਰ ਆ, ਇਹ ਕਪੂਰਥਲੇ ਦਾ ਪਿੰਡ ਆ ਅਮਾਨੀਆਂ, ਉੱਥੋਂ ਦੀ ਰਹਿਣ ਵਾਲੀ ਆ। ਲਗਭਗ ਉਮਰ ਇਹਦੀ 48 ਸਾਲ ਆ। ਦੋ ਜਵਾਕਾਂ ਦੀ ਮਾਂ ਆ, ਜਵਾਕ ਇਹਦੇ ਗੱਭਰੂ ਜਵਾਨ ਆ। ਤੇ ਇਹਦਾ ਘਰ ਵਾਲਾ ਇੰਗਲੈਂਡ ਦੇ ਵਿੱਚ ਰਹਿੰਦਾ ਕਾਫੀ ਸਾਲਾਂ ਤੋਂ, 15-16 ਸਾਲਾਂ ਤੋਂ ਉੱਥੇ ਹੀ ਆ ਉਹ। ਇਹਨੇ ਆਪਦੇ ਘਰ ਵਾਲੇ ਤੋਂ ਲੈ ਲਿਆ ਤਲਾਕ। ਤਲਾਕ ਤਾਂ ਲੈ ਲਿਆ ਕਿਉਂਕਿ ਘਰ ਵਾਲਾ ਇੰਗਲੈਂਡ ਸੀਗਾ, ਆਸੇ-ਪਾਸੇ ਮੂੰਹ ਮਾਰਦਾ ਸੀ, ਠਰਕਾਂ ਭੋਰਨ ਦੀ ਬਾਹਲੀ ਆਦਤ ਸੀ, ਲੰਡਰ ਤੀਵੀਂ ਸੀ। ਇਸ ਗੱਲ ਕਰਕੇ ਘਰ ਵਾਲੇ ਨੇ ਹੱਥ ਜੋੜਤੇ ਇਹਨੂੰ। ਚਲੋ ਜੀ, ਹੁਣ ਇਹ ਖੁੱਲ੍ਹਮ ਖੱਲੀ ਹੋ ਗਈ, ਤਲਾਕ ਲੈ ਲਿਆ, ਨਾ ਸੱਸ ਸਹੁਰੇ ਦਾ ਡਰ, ਘਰ ਵਾਲਾ ਤਾਂ ਹੈ ਹੀ ਪਰਦੇਸੀ, ਉਹਦੇ ਤੋਂ ਡਰਨਾ ਹੀ ਕੀ ਸੀ ਇਹਨੇ। ਉਸ ਤੋਂ ਬਾਅਦ ਇਹ ਔਰਤ ਨੇ ਆਪਦੇ ਜਾਲ 'ਚ ਬੰਦਿਆਂ ਨੂੰ ਫਸਾ ਕੇ ਬਲੈਕਮੇਲ ਕਰਨਾ ਸ਼ੁਰੂ ਕੀਤਾ। ਫਿਰ ਇਹਦੇ ਤੇ ਦੋ ਤਿੰਨ ਬਲੈਕਮੇਲਿੰਗ ਦੇ ਪਰਚੇ ਵੀ ਹੋਏ। ਚਲੋ ਜੀ, ਜਦੋਂ ਇਹ ਲੰਡਰਪੁਣਾ ਕਰਦੀ ਸੀ, ਫਿਰ ਪੇਕਿਆਂ ਨੇ ਵੀ ਹੱਥ ਜੋੜਤੇ ਵੀ ਕੁੜੀਏ, ਤੇਰਾ ਆਪਦਾ ਰਸਤਾ, ਸਾਡਾ ਆਪਦਾ ਰਸਤਾ, ਸਾਡੇ ਹੱਥ ਜੁੜੇ ਆ, ਸਾਡਾ ਤੇਰੇ ਨਾਲ ਕੋਈ ਰਿਸ਼ਤਾ ਨਹੀਂ, ਕਿਉਂਕਿ ਲੰਡਰਪੁਣੇ ਤੋਂ ਬਾਜ਼ ਨਹੀਂ ਸੀ ਆਉਂਦੀ। ਅੱਜ ਤੋਂ 3 ਕੁ ਸਾਲ ਪਹਿਲਾਂ ਇਸ ਔਰਤ ਨੇ, ਇੱਕ ਰਾਜਸਥਾਨ ਦਾ ਮੁੰਡਾ ਸੀਗਾ ਸੁਲਤਾਨਪੁਰ, ਉਹ ਨੌਕਰੀ ਕਰਦਾ ਸੀ ਛੋਟੀ ਮੋਟੀ, ਉਹਨੂੰ ਆਪਦੇ ਜਾਲ 'ਚ ਫਸਾ ਕੇ ਉਹ ਤੋਂ ਪੈਸੇ ਖਾਧੇ, ਨਾਲੇ ਉਹ ਤੇ ਰੇਪ ਦਾ ਪਰਚਾ ਪਵਾਇਆ। ਨੂਰ ਹੁਸੈਨ ਤਾਂ ਇਹ ਪਾਕਿਸਤਾਨ ਜਾ ਕੇ ਬਣੀ ਆ। ਉਸ ਤੋਂ ਪਹਿਲਾਂ ਵੀ ਸਰਬਜੀਤ ਕੌਰ ਦੇ ਦੋ ਨਾਮ ਚੱਲਦੇ ਸੀ ਪੰਜਾਬ ਦੇ ਵਿੱਚ, ਸਰਬਜੀਤ ਕੌਰ ਉਰਫ ਸਿਮਰਨਜੀਤ ਕੌਰ। ਦੂਜੇ ਨਾਮ ਦਾ ਪਤਾ ਲੱਗਿਆ 2015 ਦੇ ਵਿੱਚ, ਜਦੋਂ ਜੀਤ ਸਿੰਘ ਨਾਂ ਦੇ ਬੰਦੇ ਨੇ ਕਪੂਰਥਲੇ ਥਾਣੇ ਦੇ ਵਿੱਚ ਬਲੈਕਮੇਲਿੰਗ ਦਾ ਤੇ ਪਰਚਾ ਕਰਾਇਆ। ਉਸ ਪਰਚੇ ਵਿੱਚ ਉਸ ਬੰਦੇ ਨੇ ਲਿਖਾਇਆ ਕਿ ਇਹ ਸਰਬਜੀਤ ਕੌਰ ਉਰਫ ਸਿਮਰਨਜੀਤ ਕੌਰ, ਇਹ ਮੈਨੂੰ ਬਲੈਕਮੇਲ ਕਰ ਰਹੀ ਹੈ, ਮੇਰੇ ਤੋਂ ਪੈਸੇ ਖਾ ਰਹੀ ਹੈ, ਬਹੁਤ ਵਾਰ ਇਹਨੇ ਮੇਰੇ ਤੋਂ ਪੈਸੇ ਖਾ ਲਏ, ਪਰ ਮੇਰਾ ਖਹਿੜਾ ਨਹੀਂ ਛੱਡ ਰਹੀ। ਉਸ ਬੰਦੇ ਨੂੰ ਇਹ ਸਿਮਰਨਜੀਤ ਕੌਰ ਦੇ ਨਾਮ ਤੋਂ ਬਲੈਕਮੇਲ ਕਰਦੀ ਸੀ। ਹੁਣ ਗੱਲ ਕਰਦੇ ਆਂ ਵੀ ਇਹਦੀ ਪਾਕਿਸਤਾਨ ਦੇ ਬੰਦੇ ਨਾਲ ਸੈਟਿੰਗ ਕਿਵੇਂ ਹੁੰਦੀ ਹੈ। ਜਿਹੜੀ ਹੁਣ ਖਬਰ ਪਾਕਿਸਤਾਨ ਤੋਂ ਆ ਰਹੀ ਆ, ਨਾਸਰ ਹੁਸੈਨ ਨੇ ਇਹ ਗੱਲ ਦੱਸੀ ਆ ਵੀ ਮੈਂ ਵੀ ਦੁਬਈ ਦੇ ਵਿੱਚ ਰਹਿੰਦਾ ਸੀ ਅੱਜ ਤੋਂ 9 ਸਾਲ ਪਹਿਲਾਂ, ਤੇ ਇਹ ਵੀ ਦੁਬਈ ਰਹੀ ਆ, 5-6 ਮਹੀਨੇ ਇਹਨੇ ਦੁਬਈ 'ਚ ਕੰਮ ਕੀਤਾ। ਉੱਥੇ ਇਹ ਮੇਰੀ ਦੋਸਤ ਬਣ ਗਈ ਸੀਗੀ। ਦੋਸਤੀ ਤੋਂ ਹੌਲੀ-ਹੌਲੀ ਕੰਮ ਪਿਆਰ ਦੇ ਵਿੱਚ ਬਦਲ ਗਿਆ। ਫਿਰ ਉਸ ਤੋਂ ਬਾਅਦ ਸਾਡੇ ਸਬੰਧ ਸਮੁੰਧ ਬਣ ਰਹੇ ਦੁਬਈ ਦੇ ਵਿੱਚ। ਉਸ ਤੋਂ ਬਾਅਦ ਇਹ ਪੰਜਾਬ ਆ ਗਈ ਤੇ ਮੈਂ ਵੀ ਪਾਕਿਸਤਾਨ ਵਾਪਸ ਆ ਗਿਆ। ਤੇ ਵਿੱਚੋਂ ਗੱਲਾਂ ਇਹ ਵੀ ਉੱਡ ਰਹੀਆਂ ਨੇ ਵੀ ਸ਼ਾਇਦ ਇਹਨਾਂ ਦੀ ਗੱਲ ਫੇਸਬੁੱਕ ਤੇ ਸੈਟਿੰਗ ਹੋਈ ਆ। ਫਿਰ WhatsApp ਤੇ ਇਹ ਇੱਕ ਦੂਜੇ ਨਾਲ ਫੋਨ ਤੇ ਗੱਲਾਂ ਬਾਤਾਂ ਕਰਨ ਲੱਗ ਗਏ। ਤੇ ਜਿਹੜਾ ਇਹ ਇਸ਼ਕ ਆ, ਇਹ ਅੱਜ ਤੋਂ 9 ਸਾਲ ਪਹਿਲਾਂ ਦਾ ਚੱਲਿਆ ਆ ਰਿਹਾ।
ਉਸ ਤੋਂ ਬਾਅਦ ਇਹਨੇ ਹੁਣ ਨਾਸਰ ਹੁਸੈਨ ਨਾਲ ਵਿਆਹ ਕਰਾਉਣ ਦੀ ਸਹੁੰ ਖਾਧੀ ਹੋਈ ਸੀ ਸਰਬਜੀਤ ਕੌਰ ਨੇ। 48 ਸਾਲ ਦੀ ਉਮਰ ਆ ਤੇ ਗਾਂਹ ਹੁਣ ਇਸ਼ਕ ਪੁਗਾਉਂਦੀ ਫਿਰਦੀ ਆ। ਸਹੁੰ ਖਾਧੀ ਸੀ। ਇਸ ਤੋਂ ਪਹਿਲਾਂ ਵੀ ਇਹ ਦੋ ਵਾਰ ਪਾਕਿਸਤਾਨ ਜਾ ਚੁੱਕੀ ਸੀਗੀ ਗੁਰੂ ਧਾਮਾਂ ਦੇ ਦਰਸ਼ਨ ਕਰਨ ਲਈ, ਪਰ ਇਸ ਵਾਰ ਇਹ ਪੱਕੀ ਪਲੈਨਿੰਗ ਨਾਲ ਜਾਂਦੀ ਆ। 4 ਨਵੰਬਰ ਨੂੰ ਇਹ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਮਨਾਉਣ ਲਈ ਜਥੇ ਨਾਲ ਜਾਂਦੀ ਆ। 1932 ਬੰਦਿਆਂ ਦਾ ਜਥਾ ਜਾਂਦਾ, ਜਿਨ੍ਹਾਂ ਨੇ ਕਿ 13 ਨਵੰਬਰ ਨੂੰ ਵਾਪਸ ਪਰਤ ਕੇ ਆਉਣਾ ਸੀਗਾ। ਚਲੋ ਜੀ, ਜਦੋਂ 13 ਨਵੰਬਰ ਨੂੰ ਉਹ ਜਥਾ ਪਰਤ ਕੇ ਆਇਆ ਤੇ ਸਰਬਜੀਤ ਕੌਰ ਵਿੱਚੋਂ ਗਾਇਬ ਸੀਗੀ। ਹੁਣ ਜਿਹੜੇ ਉੱਥੇ ਸੁਰੱਖਿਆ ਕਰਮਚਾਰੀ ਸੀ, ਉਹਨਾਂ ਨੂੰ ਹੱਥਾਂ ਪੈਰਾਂ ਦੀ ਬਣ ਗਈ ਵੀ ਇਹ ਔਰਤ ਗਈ ਤੇ ਗਈ ਕਿੱਧਰ। ਉਧਰੋਂ ਜਿਹੜੇ ਇਹਦੇ ਮੁੰਡੇ ਮਾਂਡੇ ਸੀਗੇ, ਉਹ ਵੀ ਰੌਲਾ ਪਾਉਂਦੇ ਵੀ ਸਾਡੀ ਮਾਂ ਕਿੱਥੇ ਆ। ਚਲੋ ਜੀ, ਉਹਨਾਂ ਨੂੰ ਕਿਤੇ ਐਂ ਲੱਗਿਆ ਵੀ ਉੱਥੇ ਕਿਤੇ ਗਵਾਚ ਨਾ ਗਈ ਹੋਵੇ, ਕਿਸੇ ਨੇ ਕਿਡਨੈਪ ਨਾ ਕਰ ਲਿਆ ਹੋਵੇ। ਪੁਲਿਸ ਭੱਜੀ ਫਿਰੇ, ਸੁਰੱਖਿਆ ਏਜੰਸੀਆਂ ਭੱਜੀਆਂ ਫਿਰਨ, ਸਾਰਿਆਂ ਦੀ ਇਹਨੇ ਭਾਜੜਾਂ ਪਵਾਤੀਆਂ। ਤੇ ਸੁਰੱਖਿਆ ਏਜੰਸੀਆਂ ਨੂੰ ਉਦੋਂ ਪਤਾ ਲੱਗਿਆ ਜਦੋਂ ਇਸ ਮਾਂ ਦੀ ਧੀ ਦੀ ਵੀਡੀਓ ਵਾਇਰਲ ਹੋ ਗਈ, ਜਿਹਦੇ ਵਿੱਚ ਇਹ ਕਹਿੰਦੀ ਆ, ਮੈਨੂੰ ਇਸਲਾਮ ਕਬੂਲ ਆ, ਮੈਂ ਨਾਸਰ ਹੁਸੈਨ ਦੇ ਨਾਲ ਵਿਆਹ ਕਰਾ ਰਹੀ ਆ। ਜਦੋਂ ਉਹ ਵੀਡੀਓ ਸਾਰਿਆਂ ਸਾਹਮਣੇ ਆਈ ਤੇ ਸੁਰੱਖਿਆ ਏਜੰਸੀਆਂ ਵੀ ਚੁੱਪ ਕਰਕੇ ਬਹਿ ਗਈਆਂ, ਭਾਈ ਇਹਦਾ ਮਸਲਾ ਹੀ ਕੁਝ ਹੋਰ ਆ, ਇਹਦਾ ਮਾਮਲਾ ਹੀ ਕੁਝ ਹੋਰ ਆ। ਹੁਣ ਇਹ ਪਾਕਿਸਤਾਨ ਜਾਣ ਲੱਗਿਆਂ ਇਮੀਗ੍ਰੇਸ਼ਨ ਨੂੰ ਵੀ ਮੂਰਖ ਬਣਾ ਗਈ। ਜਦੋਂ ਉੱਥੇ ਇਮੀਗ੍ਰੇਸ਼ਨ ਵਾਲੇ ਇੱਕ ਫਾਰਮ ਭਰਾਉਂਦੇ ਆ, ਇਹਨੇ ਉਸ ਫਾਰਮ ਵਿੱਚ ਨਾ ਤਾਂ ਨਾਗਰਿਕਤਾ ਵਾਲਾ ਕਾਲਮ ਫਿਲ ਕੀਤਾ, ਨਾ ਹੀ ਆਪਦਾ ਪਾਸਪੋਰਟ ਨੰਬਰ ਉੱਥੇ ਭਰਿਆ। ਇਹ ਦੋਨੇ ਹੀ ਇਹਨੇ ਖਾਲੀ ਛੱਡਤੇ। ਹੈਰਾਨੀ ਵਾਲੀ ਗੱਲ ਇਹ ਆ ਕਿ ਇਮੀਗ੍ਰੇਸ਼ਨ ਤੇ ਸਖਤਾਈ ਬਹੁਤ ਹੁੰਦੀ ਆ, ਚੈਕਿੰਗ ਬਹੁਤ ਹੁੰਦੀ ਆ, ਪਰ ਇਹ ਦੋ ਕਾਲਮ ਖਾਲੀ ਛੱਡ ਕੇ ਕਿਵੇਂ ਪਾਕਿਸਤਾਨ ਪਹੁੰਚ ਗਈ, ਰੱਬ ਜਾਣਦਾ ਆ, ਇਨਕੁਆਇਰੀ ਦਾ ਵਿਸ਼ਾ ਇਹ। ਚਲੋ ਜੀ, ਇਹ 4 ਨਵੰਬਰ ਨੂੰ ਪਾਕਿਸਤਾਨ ਪਹੁੰਚਦੀ ਹੈ ਤੇ 5 ਨਵੰਬਰ ਨੂੰ ਇਹ ਉੱਥੋਂ ਆਸੇ-ਪਾਸੇ ਹੋ ਕੇ ਨਾਸਰ ਹੁਸੈਨ ਕੋਲੇ ਪਹੁੰਚ ਜਾਂਦੀ ਹੈ। ਤੇ 5 ਨਵੰਬਰ ਨੂੰ ਹੀ ਨਾਸਰ ਹੁਸੈਨ ਇਹਨੂੰ ਸ਼ੇਖੂਪੁਰਾ ਦੀ ਕਚਹਿਰੀ 'ਚ ਲੈ ਜਾਂਦਾ ਵਿਆਹ ਕਰਾਉਣ ਲਈ। ਅੱਗੋਂ ਜਾਂਦਿਆਂ ਨੂੰ ਵਕੀਲ ਕਹਿੰਦਾ ਵੀ ਇਹ ਸਿੱਖ ਧਰਮ ਦੀ ਔਰਤ ਆ, ਤੂੰ ਮੁਸਲਮ ਆ, ਪਹਿਲਾਂ ਧਰਮ ਤਬਦੀਲ ਕਰਾ, ਉਸ ਤੋਂ ਬਾਅਦ ਤੇਰਾ ਵਿਆਹ ਹੋਊਗਾ। ਤੇ ਨਾਸਰ ਹੁਸੈਨ ਨੇ ਆਪ ਜਿਹੜਾ ਉਹ ਕਾਜੀ ਹੁੰਦਾ, ਉਹਨੂੰ ਉੱਥੇ ਹੀ ਬੁਲਾ ਲਿਆ ਕਚਹਿਰੀ 'ਚ ਹੀ। ਉੱਥੇ ਹੀ ਇਹਦੇ ਤੋਂ ਇਸਲਾਮ ਕਬੂਲ ਕਰਾ ਰਿਹਾ। ਉੱਥੇ ਚੈਂਬਰ 'ਚ ਬੈਠੀ ਹੋਈ ਕਹਿ ਰਹੀ ਆ ਕਿ ਮੈਨੂੰ ਇਸਲਾਮ ਕਬੂਲ ਆ। ਉਸ ਤੋਂ ਬਾਅਦ ਇਹਨਾਂ ਦੀ ਕੋਰਟ ਮੈਰਿਜ ਹੋ ਜਾਂਦੀ ਆ ਤੇ ਕੋਰਟ ਮੈਰਿਜ ਤੋਂ ਬਾਅਦ ਨਾਸਰ ਹੁਸੈਨ ਇਹਨੂੰ ਲੈ ਕੇ ਪਾਕਿਸਤਾਨ 'ਚ ਫਰਾਰ ਹੋਇਆ ਫਿਰਦਾ। ਜਿਹੜਾ ਨਾਸਰ ਹੁਸੈਨ ਆ, ਉਹਦਾ ਵੀ ਪਹਿਲਾਂ ਵਿਆਹ ਹੋਇਆ, ਉਹਦੇ ਤਿੰਨ ਜਵਾਕ ਆ, ਸ਼ੇਖੂਪੁਰ 'ਚ ਉਹਦੀ ਛੋਟੀ ਜਿਹੀ ਪਰਚੂਨ ਦੀ ਦੁਕਾਨ ਆ। ਤੇ ਜਿਹੜੀ ਇਹ ਸਰਬਜੀਤ ਕੌਰ ਆ, ਇਹਦੇ ਦੋ ਜਵਾਕ ਆ। ਹੁਣ ਸਰਬਜੀਤ ਕੌਰ ਦਾ ਪਾਕਿਸਤਾਨ 'ਚ ਵਿਆਹ ਕਰਾਉਣ ਤੋਂ ਬਾਅਦ, ਇਸਲਾਮ ਕਬੂਲ ਕਰਨ ਤੋਂ ਬਾਅਦ ਇਹਦਾ ਨਾਮ ਹੋ ਗਿਆ ਨੂਰ ਹੁਸੈਨ। ਹੁਣ ਇਹ ਮਾਂ ਦੀ ਧੀ ਬਣ ਗਈ ਆ ਨੂਰ ਹੁਸੈਨ। ਹੁਣ ਤੁਸੀਂ ਦੇਖੋ ਵੀ ਕਿੱਡਾ ਯਾਰ ਸ਼ਰਮ ਦਾ ਘਾਟਾ। 48 ਸਾਲ ਦੀ ਉਮਰ ਆ, ਬੁੱਢੀ ਘੋੜੀ ਲਾਲ ਲਗਾਮ ਵਾਲੀ ਗੱਲ ਹੋਈ ਪਈ ਆ, ਦੋ ਮੁੰਡੇ ਆ ਗੱਭਰੂ ਜਵਾਨ ਆਪਦੇ, ਤੇ ਇਹਨੇ ਗਾਂਹ ਜਾ ਕੇ ਪਾਕਿਸਤਾਨ 'ਚ ਵਿਆਹ ਕਰਾ ਲਿਆ, ਜਿਹਦੇ ਗਾਂਹ ਤਿੰਨ ਜਵਾਕ ਆ। ਵੀ ਬੰਦਾ ਪੁੱਛੇ, ਐਡਾ ਪੰਜਾਬ ਆ, ਇਹਨੂੰ ਕੋਈ ਚੱਜ ਦਾ ਬੰਦਾ ਨਹੀਂ ਮਿਲਿਆ? ਜੇ ਖੇਹ ਖਾਣੀ ਸੀ, ਵਿਆਹ ਕਰਾਉਣਾ ਸੀ, ਪੰਜਾਬ 'ਚ ਹਜ਼ਾਰਾਂ ਮੁੰਡੇ ਸੋਹਣੇ ਸੁਨੱਖੇ ਫਿਰਦੇ, ਕਿਸੇ ਨਾਲ ਵੀ ਕਰਾ ਲੈਂਦੀ। ਪਰ ਤੁਹਾਨੂੰ ਪਤਾ ਵੀ ਸਵਾਦ ਪਿੱਛੇ ਕੁੱਤੀ ਲਾਹੌਰ ਟੱਪ ਜਾਂਦੀ ਆ, ਇਹਨੇ ਵੀ ਉਹੀ ਕਹਾਵਤ ਸੱਚ ਕਰਤੀ।
ਹੁਣ ਇਮੀਗ੍ਰੇਸ਼ਨ ਵਾਲੇ ਵੀ ਹੈਰਾਨ ਆ ਵੀ ਕਮਾਲ ਦੀ ਗੱਲ ਆ, ਅਸੀਂ ਤਾਂ ਫਾਰਮ ਦੇਖੇ ਚੰਗੀ ਤਰ੍ਹਾਂ ਹੋਣ ਵੀ ਨਾ ਇਹਨੇ ਆਪਦੀ ਨਾਗਰਿਕਤਾ ਭਰੀ, ਨਾ ਇਹਨੇ ਆਪਦਾ ਪਾਸਪੋਰਟ ਨੰਬਰ ਭਰਿਆ ਉਸ ਦੇ ਵਿੱਚ। ਹੁਣ ਸ਼੍ਰੋਮਣੀ ਕਮੇਟੀ ਨੇ ਵੀ ਇਹ ਮਤਾ ਪਾਤਾ ਵੀ ਅੱਜ ਤੋਂ ਬਾਅਦ ਕੱਲੀ ਔਰਤ ਦਾ ਕਦੇ ਵੀ ਵੀਜ਼ਾ ਨਹੀਂ ਲੱਗੂਗਾ, ਕਦੇ ਵੀ ਉਹਨੂੰ ਗੁਰਧਾਮਾਂ ਦੇ ਦਰਸ਼ਨ ਕਰਾਉਣ ਲਈ ਨਹੀਂ ਲਿਜਾਇਆ ਜਾਊਗਾ, ਜਿੰਨਾ ਚਿਰ ਉਹਦੇ ਨਾਲ ਪਰਿਵਾਰ ਦੇ ਕੋਈ ਹੋਰ ਮੈਂਬਰ ਨਹੀਂ ਜਾਣਗੇ। ਬੇਸ਼ੱਕ ਉਹ ਘਰ ਵਾਲਾ ਜਾਵੇ ਜਾਂ ਉਹਦਾ ਕੋਈ ਜਵਾਕ ਜਾਵੇ, ਪਰ ਕੱਲੀ ਔਰਤ ਨੂੰ ਅਸੀਂ ਕਦੇ ਵੀ ਪਾਕਿਸਤਾਨ ਗੁਰਧਾਮਾਂ ਦਰਸ਼ਨਾਂ ਲਈ ਨਹੀਂ ਲੈ ਕੇ ਜਾਵਾਂਗੇ। ਹੁਣ ਤੁਸੀਂ ਇਹ ਦੇਖੋ ਯਾਰ ਵੀ ਜਦੋਂ ਵੀ ਕਿਸੇ ਨੇ ਬਾਹਰਲੀ ਕਿਸੇ ਕੰਟਰੀ ਦੀ ਯਾਤਰਾ ਕਰਨੀ ਹੁੰਦੀ ਹੈ ਤਾਂ ਪਹਿਲਾਂ ਉਹਦੀ ਕਲੀਅਰ NOC ਲਈ ਜਾਂਦੀ ਆ ਵੀ ਹਾਂ, ਇਹਦੇ ਤੇ ਕੋਈ ਮੁਕੱਦਮਾ ਤਾਂ ਨਹੀਂ, ਇਹਦੇ ਚਾਲਣ ਚੱਲਣ ਕਿਵੇਂ ਆ, ਇਹਦੇ ਤੇ ਕੋਈ ਕ੍ਰਿਮੀਨਲ ਤਾਂ ਰਿਕਾਰਡ ਤਾਂ ਨਹੀਂਗਾ। ਪਰ ਇਹ ਮਾਂ ਦੀ ਧੀ ਏਡੀ ਸ਼ਾਤਰ, ਇਹਨੇ ਸਾਰਿਆਂ ਦੀ ਅੱਖਾਂ 'ਚ ਘੱਟਾ ਪਾ ਕੇ ਆਪਦੇ ਕ੍ਰਿਮੀਨਲ ਰਿਕਾਰਡ ਤੇ ਵੀ ਪਰਦਾ ਪਾ ਲਿਆ ਤੇ ਆਪਦੇ ਪਿੰਡ ਦੇ ਨੰਬਰਦਾਰ ਨੂੰ ਸਿਫਾਰਿਸ਼ ਕਰਕੇ ਆਪਦਾ ਪਾਸਪੋਰਟ ਭੇਜਤਾ ਸ਼੍ਰੋਮਣੀ ਕਮੇਟੀ ਕੋਲੇ, ਉਹਨਾਂ ਨੇ ਚੱਕ ਕੇ ਵੀਜ਼ਾ ਲਵਾਤਾ ਤੇ ਇਹ ਮਾਂ ਦੀ ਧੀ ਜਥੇ ਨਾਲ ਉੱਥੇ ਪਹੁੰਚ ਗਈ। ਹੁਣ ਇਹਨੇ ਇਹੋ ਜਿਹੇ ਕੰਡੇ ਬੀਜ ਤੇ ਵੀ ਗੱਲਾਂ ਹੀ ਛੱਡ ਦਿਓ। ਹੁਣ ਲੋਕੀ ਤੇ ਚਾਵਾਂ ਨਾਲ ਗੁਰਪੁਰਬ ਮਨਾਉਣ ਗਏ ਸੀ ਤੇ ਇਹ ਮਾਂ ਦੀ ਧੀ ਕਰਾਉਣ ਗਈ ਸੀ ਵਿਆਹ ਆਪਦਾ। ਹੁਣ ਇਹਦੇ ਕਰਕੇ ਕਿੰਨੀਆਂ ਔਰਤਾਂ ਦੇ ਰਾਹ 'ਚ ਅੜਚਣ ਬਣ ਗਈ ਕਿ ਉਹ ਕੱਲੀਆਂ ਗੁਰਧਾਮਾਂ ਦੇ ਦਰਸ਼ਨ ਨਹੀਂ ਕਰ ਸਕਦੀਆਂ, ਉਹਨਾਂ ਨੂੰ ਕੋਈ ਨਾ ਕੋਈ ਪਰਿਵਾਰ ਦਾ ਮੈਂਬਰ ਨਾਲ ਲੈ ਕੇ ਜਾਣਾ ਪਊਗਾ। ਇਹ ਸ਼੍ਰੋਮਣੀ ਕਮੇਟੀ ਨੇ ਸਾਫ਼ ਮਤਾ ਪਾਤਾ ਕਿ ਅੱਜ ਤੋਂ ਬਾਅਦ ਸਾਡੇ ਹੱਥ ਖੜੇ ਆ ਭਾਈ, ਅਸੀਂ ਕਦੇ ਵੀ ਕਿਸੇ ਕੱਲੀ ਔਰਤ ਨੂੰ ਗੁਰਧਾਮਾਂ ਦੇ ਦਰਸ਼ਨ ਕਰਾਉਣ ਲਈ ਪਾਕਿਸਤਾਨ ਨਹੀਂ ਲੈ ਕੇ ਜਾਵਾਂਗੇ, ਕਿਉਂਕਿ ਇਹਨੇ ਆ ਮਾੜੀ ਕਰਤੂਤ ਕਰਤੀ ਆ। ਤੇ ਇਹ ਖਬਰ ਕੱਲੇ ਪੰਜਾਬ ਦੇ ਵਿੱਚ ਨਹੀਂ, ਪਾਕਿਸਤਾਨ ਦੇ ਵਿੱਚ ਵੀ ਪੂਰੇ ਜੋਰਾਂ ਸ਼ੋਰਾਂ ਤੇ ਚੱਲ ਰਹੀ ਆ। ਪਾਕਿਸਤਾਨ ਵਾਲੇ ਤਾਂ ਹੁਣ ਇਹ ਵੀ ਕਹਿੰਦੇ ਆ, ਦੇਖਿਆ ਆ ਵਿਆਹ ਲਿਆਂਦੀ ਪੰਜਾਬ ਦੀ। ਭਾਈ ਕੀ ਵਿਆਹ ਕੇ ਲਿਆਂਦੀ ਆ? ਬੁੱਢੀ ਮੱਝ ਆ, ਠੀਕ ਆ, ਨਾ ਗਾਂਹ ਦੀ ਨਾ ਪਿਛਾਂਹ ਦੀ, ਠੀਕ ਆ। ਇੱਥੋਂ ਲੰਡਰ ਨਿਕਲੀ ਆ, ਤੁਹਾਡੇ ਪਾਕਿਸਤਾਨ ਜਾ ਵੜੀ, ਉੱਥੇ ਵੀ ਇਹਨੇ ਵਸਣਾ ਉਹਦੇ ਨਾਲ ਵੀ ਹੈ ਨਹੀਂਗਾ, ਕਿਉਂਕਿ ਜਿਹਨੇ ਥਾਂ ਥਾਂ ਤੇ ਮੂੰਹ ਮਾਰੇ ਹੋਣ, ਵੰਨ ਸਵੰਨੇ ਸਵਾਦ ਲਏ ਹੋਣ, ਉਹ ਕਿੱਥੇ ਕਿਤੇ ਟਿਕਦੀ ਆ। ਪਰ ਚਲੋ ਇੱਥੇ ਮੂੰਹ ਕਾਲਾ ਕਰਾਉਂਦੀ ਫਿਰਦੀ ਸੀ, ਚਲੋ ਹੁਣ ਪਾਕਿਸਤਾਨ ਚਲੀ ਗਈ ਆ, ਉੱਥੇ ਹੁਣ ਨਵੇਂ ਆਸ਼ਕ ਭਾਲ ਲਊਗੀ। ਤੇ ਹੁਣ ਨਾਸਰ ਹੁਸੈਨ ਤੋਂ ਇਹ ਨਾਲ ਵਿਆਹ ਕਰਾ ਕੇ ਹੁਣ ਇਹ ਨੂਰ ਹੁਸੈਨ ਬਣੀ ਬੈਠੀ ਆ। ਇਹ ਵੀ ਨਹੀਂ ਕਿ ਇਹਨੇ ਕੋਈ ਚੰਨ ਦਾ ਟੁਕੜਾ ਲੱਭ ਲਿਆ, ਉਹ ਵੀ ਉਹੋ ਜਿਹਾ ਹੀ ਆ। ਪਰ ਹੁਣ ਕਈ ਕਹਿਣਗੇ ਦਿਲ ਮਿਲਿਆਂ ਦੇ ਮੇਲੇ। ਮੈਂ ਕਹਿੰਦਾ ਦਿਲ ਮਿਲਿਆਂ ਦੇ ਮੇਲੇ ਨਹੀਂ ਹੁੰਦੇ, ਖੇਹ ਖਾਣ ਦੀ ਚੱਸ ਹੁੰਦੀ ਆ। ਜਵਾਕ ਜੱਲਾ ਹੋ ਗਿਆ, ਸਾਰਾ ਕੁਝ ਹੋ ਗਿਆ, ਵੀ ਤੂੰ ਗਾਂਹ ਜਵਾਕ ਜੱਲਾ ਵਿਆਹ ਕੇ ਆਪਦੀਆਂ ਨੂੰਹਾਂ ਲਿਆ, ਪੋਤੇ ਪੋਤੀਆਂ ਖੜਾ, ਮਾਂ ਦੀ ਧੀ, ਤੂੰ ਕਿਹੜਾ ਚੰਨ ਚਾੜ੍ਹਨ ਤੁਰ ਪਈ ਆ? ਤੇ ਨਾਸਰ ਹੁਸੈਨ ਨੇ ਪਹਿਲੀ ਘਰ ਵਾਲੀ ਨੂੰ ਤਲਾਕ ਨਹੀਂ ਦਿੱਤਾ, ਉਹ ਵੀ ਇਹਨੇ ਰੱਖੀ ਹੋਈ ਆ, ਉਹਦੇ ਨਾਲ ਹੀ ਰਹਿਣਾ, ਜਾਣੀ ਕਿ ਇਹਨੇ ਆਪਦੀ ਸੌਂਕਣ ਦੇ ਨਾਲ ਰਹਿਣਾ। ਤੇ ਮੈਂ ਤਾਂ ਇਹ ਹੈਰਾਨ ਆ ਵੀ ਜਿਹੜੀ ਇਕੱਲੀ ਨਹੀਂ ਰਹਿ ਸਕੀ, ਉਹ ਸੌਂਕਣ ਨਾਲ ਕਿੱਥੇ ਰਹਿ ਜੂ? ਕੋਈ ਗੱਲ ਨਹੀਂ, ਨਾਸਰ ਹੁਸੈਨ ਦੇ ਵੀ ਹੱਥ ਖੜੇ ਕਰਾ ਦੂਗੀ, ਥੋੜੇ ਸਮੇਂ ਦੀ ਗੱਲ ਆ, 4 ਦਿਨ ਸ਼ੌਂਕ ਦੇ, ਮੁੜ ਕੇ ਉਹੀ ਕੁੱਤੇ ਭੌਂਕਦੇ। ਤੇ ਮਿੱਤਰੋ, ਆਹ ਇਹਨੇ ਖੱਚ ਘੋਲੀ ਆ।
ਲੋਕ ਗੁਰੂ ਧਾਮਾਂ ਦੇ ਦਰਸ਼ਨ ਲਈ ਏਡੀ ਸਰਧਾ ਨਾਲ ਜਾਂਦੇ ਆ, ਹਨਾ, ਵਾਹਿਗੁਰੂ ਵਾਹਿਗੁਰੂ ਕਰਦੇ ਜਾਂਦੇ ਆ, ਤੇ ਇਹ ਮਾਂ ਦੀ ਧੀ ਇੱਥੋਂ ਪੂਰੀ ਪਲੈਨਿੰਗ ਨਾਲ ਗਈ। 4 ਨਵੰਬਰ ਨੂੰ ਤੇ 5 ਨਵੰਬਰ ਨੂੰ ਤਾਂ ਇਹਨੇ ਕੋਰਟ ਮੈਰਿਜ ਵੀ ਕਰਾ ਲਈ ਸੀਗੀ ਪਾਕਿਸਤਾਨ 'ਚ ਜਾ ਕੇ। ਸੁਰੱਖਿਆ ਏਜੰਸੀਆਂ ਦੇ ਅੱਖਾਂ 'ਚ ਘੱਟਾ ਪਾ ਗਈ, ਐਮਬੈਸੀ ਦੀ ਅੱਖਾਂ 'ਚ ਘੱਟਾ ਪਾ ਗਈ, ਸ਼੍ਰੋਮਣੀ ਕਮੇਟੀ ਵਾਲਿਆਂ ਦੇ ਅੱਖਾਂ 'ਚ ਘੱਟਾ ਪਾ ਗਈ, ਕਿਉਂਕਿ ਤੇਜ਼ ਤਰਾਰੀ ਬਾਹਲੀ ਜ਼ਿਆਦੀ ਆ। ਬਲੈਕਮੇਲ ਕਰ ਕਰਕੇ ਪਤਾ ਨਹੀਂ ਕਿੰਨੇ ਬੰਦਿਆਂ ਤੋਂ ਇਹਨੇ ਲੱਖਾਂ ਰੁਪਈਆ ਖਾਧਾ ਸੀਗਾ ਪੰਜਾਬ ਦੇ ਵਿੱਚ। ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ ਤਾਂ ਜੋ ਗਾਂਹ ਤੋਂ ਕੋਈ ਹੋਰ ਔਰਤ ਇਹੋ ਜਿਹਾ ਕਦਮ ਨਾ ਚੱਕੇ, ਕਿਉਂਕਿ ਇਹਦੇ ਨਾਲ ਪੰਜਾਬ ਦੀ ਵੀ ਬਦਨਾਮੀ ਬਹੁਤ ਆ, ਸ਼੍ਰੋਮਣੀ ਕਮੇਟੀ ਦੀ ਬਦਨਾਮੀ ਬਹੁਤ ਆ, ਤੇ ਹੋ ਸਕਦਾ ਗਾਂਹ ਨੂੰ ਮੁੜ ਕੇ ਗੁਰੂ ਧਾਮਾਂ ਦਰਸ਼ਨ ਕਰਨ ਲਈ ਇਹ ਚੀਜ਼ ਦਾ ਅੜਿੱਕਾ ਪਵੇ। ਇਸ ਲਈ ਇਹੋ ਜਿਹੇ ਕੰਮ ਗੁਰੂ ਧਾਮਾਂ ਤੇ ਜਾ ਕੇ ਨਹੀਂ ਕਰਨੇ ਚਾਹੀਦੇ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਭਰਾਵੋ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।